ਤਰਨਤਾਰਨ ਜ਼ਿਲ੍ਹੇ ਦੇ ਕਸਬਾ ਸਰਹਾਲੀ ਕਲਾਂ ਨਿਵਾਸੀ ਤਿੰਨ ਨੌਜਵਾਨਾਂ ਦੀ ਤੇਜ਼ ਰਫ਼ਤਾਰ ਟਰੱਕ ਦੀ ਲਪੇਟ 'ਚ ਆਉਣ ਨਾਲ ਮੌਕੇ ਤੇ ਮੌਤ ਹੋ ਗਈ। ਤਿੰਨੋਂ ਨੌਜਵਾਨ ਗੁਰੂ ਗੋਬਿੰਦ ਸਿੰਘ ਕਾਲਜ ਸਰਹਾਲੀ ਕਲਾਂ ਵਿੱਚ ਬੀਏ ਦੇ ਵਿਦਿਆਰਥੀ ਸਨ ਅਤੇ ਇਹ ਮੋਟਰਸਾਈਕਲ ਤੇ ਸਵਾਰ ਹੋ ਕੇ ਕਸਬਾ ਚੋਹਲਾ ਸਾਹਿਬ ਜਾ ਰਹੇ ਸਨ ਕਿ ਅਚਾਨਕ ਪਿੰਡ ਬੱਲੀਆਂ ਵਾਲਾ ਨੇੜੇ ਤੇਜ਼ ਰਫ਼ਤਾਰ ਟਰੱਕ ਦੀ ਲਪੇਟ ਵਿੱਚ ਆ ਗਏ।
ਇਹ ਤਿੰਨੋਂ ਜ- ਕਾਲਜ ਪੂਰਾ ਕਰਕੇ ਡੇ ਪੀਰੀਅਡ ਦੇ ਸਾਰੇ ਤੇ ਮਤਲਬ ਚੋਹਲੇ ਨੂੰ ਜਾ ਰਹੇ ਸੀ ਤੇ ਜਦੋਂ ਇਹ ਪੁਲ ਤੇ ਨਹਿਰ ਤੇ ਪਹੁੰਚੇ ਆਪਣੇ ਨਖਾਸੂ ਨਹਿਰ ਦੇ ਤੇ ਖਾਰੇ ਵਾਲੇ ਦੇ ਨਜ਼ਦੀਕ, ਤੇ ਅੱਗੋਂ ਟਰੱਕ ਜਿਹੜਾ ਉਹ ਟਰਾਲਾ ਕੀ ਮੈਂ ਨੀ ਬਹੁਤ ਤੇਜ਼ ਰਫ਼ਤਾਰ ਚ ਆਇਆ ਤੇ ਇਹ ਮੇਰੇ ਸਰ ਤੇ ਨਾਲ ਬਲੇਟ ਕੇ ਨਾਲ ਲੈ ਗਿਆ।
ਇਹ ਚੋਹਲੇ ਨੂੰ ਸਾਡੇ ਬੱਚੇ ਜਾ ਰਹੇ ਸੀ ਜੀ ਤੇ ਅਚਾਨਕ ਟਰੱਕ ਵਾਲੇ ਨੇ ਮਿੱਧ ਕੇ ਤੇ ਗਾਂਹ ਨਿਕਲ ਗਿਆ। ਟਰੱਕ ਵਾਲੇ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਤੇ ਉੱਥੇ ਇਹੋ ਜਿਹਾ ਚੌਂਕ ਬਣਨਾ ਚਾਹੀਦਾ ਵਾ ਗਾਂਹ ਤੋਂ ਜਿਹੜਾ ਕੋਈ ਇਹੋ ਜਿਹਾ ਹਾਦਸਾ ਨਾ ਹੋਵੇ। ਪੱਲੇ ਮਾਂ ਪਿਓ ਦੇ ਅੱਗੇ ਸਾਡੇ ਕੱਖ ਨਹੀਂ ਰਹਿ ਗਿਆ। ਕਮ ਤੋਂ ਕਮ ਉਹ ਜਿਹੜਾ ਡੱਕ ਲਿਆ, ਫੜਿਆ ਗਿਆ ਵਾ ਟਰੱਕ, ਉਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।